ਕਰੰਟ ਕੱਢਦਾ ਪੂਰਾ ਉੱਤੇ ਜੇ ਨਾ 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 ਠੀਕ ਆ, ਫੇਰ ਹੀ ਗੱਲ ਬਣਦੀ ਆ।
ਕੱਢਦਾ।
ਹੁਣ ਆਪਾਂ ਇਹ ਤੋਂ ਸ਼ੁਰੂ ਕਰਦੇ ਆ, ਇਹਦੇ ਬਾਰੇ ਜਾਣਕਾਰੀ ਦਿਓ, ਕਿੰਨੀ ਏਜ ਹੈ ਇਹਦੀ?
ਇਹਦੀ ਦੋ ਸਾਲ ਦੀ।
ਆ ਚਿੱਟੀ ਏਜ ਦੀ?
ਹਾਂਜੀ।
ਦੋ ਸਾਲ ਦਾ ਹੋ ਗਿਆ। ਮੇਲ ਆ?
ਮੇਲ ਹੈ।
ਮੇਲ ਆ।
ਹਾਂਜੀ ਹਾਂਜੀ।
ਮੀਟਿੰਗ ਕਰਦਾ ਹੈ?
ਮੀਟਿੰਗ ਕਰਦਾ।
ਕੀ ਰਿਜ਼ਲਟ ਆ ਰਿਹਾ ਇਹਦਾ? ਐਂਡ ਕਿੰਨੇ ਬੱਚੇ ਪਾਉਂਦਾ ਇਹ?
ਬੱਚੇ ਭਾਈ ਦਸ ਦਸ ਪਾ ਜਾਂਦਾ।
ਦਸ ਦਸ।
ਸਰ, ਇਹ ਇੱਕ ਮੰਗੜ ਦੀ ਲਾਈਨ ਦਾ ਹੈਗਾ।
ਓਕੇ।
ਹਾਂਜੀ ਹਾਂਜੀ।
ਇਹ ਵਾਲਾ?
ਇਹ ਸਰ ਮਿਕਸ ਆਪਣਾ ਸੁ- ਇਹ ਸੁਲਤਾਨ ਕੁੱਤਾ ਵਾ ਟੌਮ ਬਾਕੀ ਉਹ ਗੱਲ ਆ।
ਹਾਂ, ਓਕੇ। ਅੱਛਾ, ਰਜਿਸਟਰਡ ਨੇ ਆਪਣੇ ਡੌਗ?
ਹਾਂਜੀ, ਸਾਰੇ
ਇਹ ਦੱਸੋ ਦੀ ਬਰੀਡਿੰਗ ਹੈਗੀ?
ਜੀ ਸਰ, ਹੈਗੀ ਆ।
ਅਹ ਕੀ ਇਹਦਾ ਰਿਜ਼ਲਟ ਆ ਰਿਹਾ?
ਮੈਂ ਮਾਮਾ ਦੱਸਦੀ।
ਇਹਦਾ ਸਰ ਸੱਤ ਪੱਪੀ ਦਾ ਰਿਜ਼ਲਟ ਆ ਰਿਹਾ ਜੀ।
ਅੱਛਾ, ਸਾਰੇ ਆਪਣੇ ਕੋਲ ਸਟੱਡ ਹੈਗੇ?
ਸਰ, ਆਹ ਜਿਹੜਾ ਮੇਲ ਹੈ, ਤਿੰਨ ਰੰਗ ਦੇ ਬੱਚੇ ਪਾਉਂਦਾ।
ਤਿੰਨ ਰੰਗ ਦੇ ਮਤਲਬ ਕਿਵੇਂ?
ਹਾਂ, ਚਾਕਲੇਟ ਵੀ ਪਾਉਂਦਾ, ਬਲੈਕ ਫੀਮੇਲ ਤੋਂ ਬਲੈਕ ਡੌਗ ਹੈ, ਗੋਲਡਨ ਪਾਉਂਦਾ ਤੇ ਬਲੈਕ।
ਓਕੇ। ਹੂੰ। ਥੋੜਾ ਇਹ ਜਿਹੜੇ ਤੁਸੀਂ ਦੂਜੇ ਹਸਕੀ ਇੱਥੇ ਆਪਾਂ ਮੈਂ ਹੋਰ ਵੀ ਦੇਖੇ ਹੈਗੇ ਹਨਾ, ਉਹਨਾਂ ਦੇ ਕਲਰ ਵੱਖਰੇ ਹੁੰਦੇ ਨੇ, ਇਹ ਡੱਬ ਖੜੱਬਾ ਜਾਂ ਕਿਉਂ ਆ?
हाँ जी जी सर, ये यूनिक कलर है, यहाँ पे नहीं मिलता, इंडिया में नहीं है।
ਅੱਛਾ, ਇਹ ਮਿਲਦਾ ਨਹੀਂ ਇੱਥੇ।
यहाँ इंडिया में दो डॉग है, एक हमारे पास है, एक हमारे रिलेटिव के पास है।
ਅੱਛਾ, ਕਿੰਨੀ ਇਹਦਾ ਕਿੰਨਾ ਪ੍ਰਾਈਸ ਲਗਾਤੀ?
सर, कॉस्टली मेरे भैया ने की है, पे कितनी
ਇੱਕ ਸੌ ਪੰਜਾਹ।
वन फिफ्टी लाख।
ਆ ਗਏ ਆਪਾਂ ਹੁਣ ਇੱਧਰ ਲੈਬਰੇ ਦੇ ਬਾਈਕ ਤੇ ਹਨਾ, ਚਾਰ ਚਾਰੇ ਪੰਜੇ ਕਲਰ ਲੱਗਦੇ, ਕਿਹੜੀ ਕਿਹੜੀ ਲਾਈਨ ਦੇ ਨੇ?
ਹਾਂਜੀ।
ਕਰੰਟ ਕੱਢਦਾ ਪੂਰਾ ਉੱਤੇ ਜੇ ਨਾ
ਕੱਢਦਾ।
ਨਾ ਨਾ ਠੀਕ ਆ, ਫੇਰ ਹੀ ਗੱਲ ਬਣਦੀ ਆ। ਹੁਣ ਆਪਾਂ ਇਹ ਤੋਂ ਸ਼ੁਰੂ ਕਰਦੇ ਆ, ਇਹਦੇ ਬਾਰੇ ਜਾਣਕਾਰੀ ਦਿਓ, ਕਿੰਨੀ ਏਜ ਹੈ ਇਹਦੀ?
ਇਹਦੀ ਦੋ ਸਾਲ ਦੀ।
ਆ ਚਿੱਟੀ ਏਜ ਦੀ?
ਹਾਂਜੀ।
ਦੋ ਸਾਲ ਦਾ ਹੋ ਗਿਆ। ਮੇਲ ਆ?
ਮੇਲ ਹੈ।
ਮੇਲ ਆ।
ਹਾਂਜੀ ਹਾਂਜੀ।
ਮੀਟਿੰਗ ਕਰਦਾ ਹੈ?
ਮੀਟਿੰਗ ਕਰਦਾ।
ਕੀ ਰਿਜ਼ਲਟ ਆ ਰਿਹਾ ਇਹਦਾ? ਐਂਡ ਕਿੰਨੇ ਬੱਚੇ ਪਾਉਂਦਾ ਇਹ?
ਬੱਚੇ ਭਾਈ ਦਸ ਦਸ ਪਾ ਜਾਂਦਾ।
ਦਸ ਦਸ।
ਹਾਂਜੀ।
ਅਹ ਕੀ ਡਾਈਟ ਦੇ ਰਹੇ ਹੋ ਇਹਨੂੰ?
ਉਹ ਯਾਰ, ਉਹ ਤਾਂ
ਇਹਨੂੰ ਭਾਈ ਫੀਡ, ਐਗ ਹੋ ਗਿਆ, ਚਿਕਨ ਹੋ ਗਿਆ।
ਓਕੇ, ਓਕੇ, ਸਾਰਾ ਸਮਾਨ ਹੀ ਪਾਉਣੇ ਹੋ ਕੁੱਲ ਮਿਲਾ ਕੇ।
ਹਾਂਜੀ ਹਾਂਜੀ।
ਗੱਲ ਨਿਬੜੀ ਫਿਰ ਯਾਰ। ਆਹ ਵਾਲਾ ਕਿੰਨੀ ਏਜ ਦਾ?
ਇਹ ਵੀ ਭਾਈ ਇਹਦਾ ਭਰਾ ਹੀ ਆ।
ਸਕੇ ਭਰਾ?
ਹਾਂਜੀ।
ਇੱਕੋ ਹੀ ਮਦਰ ਦੇ?
ਨਹੀਂ ਨਹੀਂ, ਇਹ ਉਹਦਾ ਪਿਓ ਰੇ ਤੇ ਲੀਡਰ ਇੱਕ ਆਇਆ ਸੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਇਹ ਇਹ ਦੱਸੋ ਵੀ ਅਹ, ਇਹ ਕਿਹੜੀ ਲਾਈਨ, ਬਲੱਡ ਲਾਈਨ ਕਿਹੜੀ ਹੈ? ਇਹ ਬੌਬ ਲਾਈਨ ਦਾ ਦੋਨੋਂ। ਇਹ ਵਾਲਾ ਵੀ ਦਿਖਾਈ ਤਾਂ ਫੇਸ।
ਖੋਲ ਕੇ ਦਿਖਾ ਦਈਏ।
ਉਹ ਨਹੀਂ ਨਹੀਂ, ਫੇਸ ਦਿਖਾ ਯਾਰ ਇਹਨੂੰ ਤਾਂ ਚੱਕ।
ਆਲੇ
ਆ ਦੋਨੇ ਆ ਗਏ। ਐ ਲਓ ਵੀ ਦੇਖੋ ਤੁਸੀਂ, ਇਹ ਬੌਬ ਲਾਈਨ ਦੇ ਡੌਗ ਆ ਦੋਨੇ ਲੈਬਰਾ।
ਆਲੇ ਆਲੇ ਰਿਓ ਆਲੇ।
ਸੁਭਾਅ ਕਿਦਾਂ ਦੇ ਇਹਦਾ? ਵਧੀਆ।
ਨਾ ਪੈਂਦੇ ਨਹੀਂ ਭਾਈ।
ਇਹਨਾਂ ਦੀ ਲਾਈਨ ਲੱਗ ਆ?
ਹਾਂਜੀ, ਇਹਨਾਂ ਦੀ।
ਉਹ ਵਧੀਆ ਸਰ, ਵਧੀਆ।
ਇਹਦੀ ਕਿਹੜੀ ਲਾਈਨ ਹੈ?
ਆਹ ਲੈ ਕੇ ਇੱਕ ਮੰਗੜ ਦੀ ਲਾਈਨ ਦਾ।
ਆ ਬਲੈਕ ਮੰਗਟ ਲਾਈਨ ਦਾ।
ਹਾਂਜੀ ਹਾਂਜੀ। ਬਹੁਤ ਸਰ। ਹਾਂਜੀ ਸਰ।
ਹਾਂਜੀ, ਇਹ ਕਿਹੜੀ ਲਾਈਨ ਦਾ ਹੈ ਬਲੈਕ?
ਸਰ, ਇਹ ਇੱਕ ਮੰਗੜ ਦੀ ਲਾਈਨ ਦਾ ਹੈਗਾ।
ਓਕੇ।
ਹਾਂਜੀ ਹਾਂਜੀ।
ਇਹ ਵਾਲਾ?
ਇਹ ਸਰ ਮਿਕਸ ਆਪਣਾ ਸੁ- ਇਹ ਸੁਲਤਾਨ ਕੁੱਤਾ ਵਾ ਟੌਮ ਬਾਕੀ ਉਹ ਕਰਨੇ ਆ।
ਹਾਂ, ਓਕੇ। ਐਸੇ ਰਜਿਸਟਰਡ ਨੇ ਆਪਣੇ ਡੌਗ?
ਹਾਂਜੀ, ਸਾਰੇ
ਇਹ ਦੱਸਿਓ ਕਿ ਬਰੀਡਿੰਗ ਹੈਗੀ?
ਜੀ ਸਰ, ਹੈਗੀ ਆ।
ਅਹ ਕੀ ਇਹਦਾ ਰਿਜ਼ਲਟ ਆ ਰਿਹਾ?
ਇਹਦਾ ਸਾਰਾ ਸੱਤ ਪੱਪੀ ਦਾ ਰਿਜ਼ਲਟ ਆ ਰਿਹਾ ਜੀ।
ਅੱਛਾ, ਸਾਰੇ ਆਪਣੇ ਕੋਲ ਸਟੱਡ ਹੈਗੇ?
ਸਰ, ਆਹ ਜਿਹੜਾ ਮੇਲ ਹੈ, ਤਿੰਨ ਰੰਗ ਦੇ ਬੱਚੇ ਪਾਉਂਦਾ।
ਤਿੰਨ ਰੰਗ ਦੇ ਮਤਲਬ ਕਿਵੇਂ?
ਹਾਂ, ਚਾਕਲੇਟ ਵੀ ਪਾਉਂਦਾ, ਬਲੈਕ ਫੀਮੇਲ ਤੋਂ ਬਲੈਕ ਡੌਗ ਹੈ, ਗੋਲਡਨ ਪਾਉਂਦਾ ਤੇ ਬਲੈਕ ਵੀ।
ਓਕੇ। ਹੂੰ ਥੋੜਾ ਕਹਿਣ ਦਾ ਮਤਲਬ ਹੈ ਫੀਮੇਲ ਜਿਹੜੀ ਮਰਜ਼ੀ ਹੋਵੇ, ਇਹਨੇ ਤਿੰਨ ਕਲਰ ਦੇ ਬੱਚੇ ਪਾਏ।
ਤਿੰਨ ਕਲਰ ਦੇ ਬੱਚੇ ਪਾਉਂਦੇ।
ਕੀ ਕਾਰਨ ਆ ਇਹਦੇ?
ਹਾਂ ਹਾਂਜੀ, ਕਾਰਨ ਸਰ ਇਹਦੇ ਮਗਰ ਲਾਈਨਾਂ ਤਿੰਨ ਲੱਗੀਆਂ, ਤਿੰਨੇ ਡਿਫਰੈਂਟ ਡਿਫਰੈਂਟ, ਬਲੈਕ ਵੀ, ਗੋਲਡਨ ਵੀ।
ਓਕੇ, ਮਤਲਬ ਤਿੰਨੇ ਤਿੰਨ ਲੈਣਾ ਇੱਕ ਮਦਰ ਤੇ।
ਹਾਂ, ਇੱਕ ਮਿੰਟ ਜੀ ਸਰ।
ਠੀਕ ਹੈ, ਇਹ ਵੀ ਆਪਣੇ ਆ ਜਰਮਨ ਸ਼ੈਫਰਡ ਸੋਚ ਲਾਣੇ ਨੇ ਇਸ।
ਜੀ ਸਰ। ਹਾਂਜੀ, ਨਹੀਂ ਸਰ, ਵੈਸੇ ਸ਼ੋਅ ਵਾਸਤੇ ਲੈਂਦੇ ਆ ਆਪਾਂ।
ਅੱਛਾ, ਇਹ ਸੋਚ ਨਹੀਂ ਲਾਣੇ ਤੁਸੀਂ, ਰਿੰਗ ਨਹੀਂ ਲਾਉਂਦੇ।
ਹਾਂਜੀ ਹਾਂਜੀ, ਵੈਸੇ ਸ਼ੋਅ ਨਾ, ਰਿੰਗ ਨਹੀਂ ਲਾਉਣੀ ਆਪਾਂ।
ਤੇ ਕਿਹੜੀ ਜਗ੍ਹਾ ਤੋਂ ਆਏ ਆਪਾਂ?
ਝਬਾਲ ਤੋਂ ਸਰ ਆਪਾਂ।
ਅਹ ਕਿਹੜਾ ਕੈਨਲ ਆਪਣਾ?
ਢਿੱਲੋਂ ਕੈਨਲ।
ਢਿੱਲੋਂ ਡੌਗ ਕੈਨਲ।
ਇੰਸਟਾਗ੍ਰਾਮ ਤੇ ਵੀ ਆਪਣੇ ਆਈਡੀ ਹੈਗੀ ਆ, ਢਿੱਲੋਂ ਕੈਨਲ ਪੀਵੀ ਛਿਆਲੀ।
ਓਕੇ, ਮੋਬਾਈਲ ਨੰਬਰ ਦੇ ਦਿਓ।
ਹਾਂਜੀ, ਮੋਬਾਈਲ ਨੰਬਰ ਅੱਠ ਅੱਠ ਸੱਤ ਦੋ ਪੰਜ ਅੱਠ ਛੇ ਚਾਰ ਅੱਠ ਇੱਕ।
ਠੀਕ ਹੈ, ਇੱਕ ਵਾਰੀ ਰਿਪੀਟ ਕਰ ਦਿਓ।
ਅੱਠ ਅੱਠ ਸੱਤ ਦੋ ਪੰਜ ਅੱਠ ਛੇ ਚਾਰ ਅੱਠ ਇੱਕ।
ਲਓ ਜੀ, ਢਿੱਲੋਂ ਕੈਨਲ ਵਾਲਿਆਂ ਦੇ ਤੁਸੀਂ ਲਾਇਬ੍ਰੇਰੀ ਦੇਖ ਲਿਆ, ਦੇਖੋ ਦੁਬਾਰਾ ਇੱਕ ਵਾਰੀ ਹੋਰ ਦਿਖਾ ਦੇ ਬਾਈ। ਨੰਬਰ ਤੁਹਾਨੂੰ ਦੇਤਾ, ਕਿਸੇ ਨੂੰ ਜ਼ਰੂਰਤ ਆ ਕੋਈ ਮੀਟਿੰਗ ਵਗੈਰਾ ਬਾਹਰੇ ਕਰਾ ਦਿੰਦੇ ਹੋ?
ਹਾਂਜੀ, ਪੱਪੀ ਸਰ ਪਏ ਸਾਰਿਆਂ ਦੇ।
ਓਕੇ, ਪੱਪੀ ਵੀ ਤੁਹਾਡੇ ਕੋਲ ਮਿਲ ਜਾਂਦੇ ਨੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਠੀਕ ਹੈ ਵੀਰੇ, ਧੰਨਵਾਦ। ਓਕੇ, ਆਜੋ ਚੱਲਦੇ ਹਾਂ ਅੱਗੇ। ਹਾਂਜੀ ਮਿੱਤਰੋ, ਅੱਜ ਅੰਮ੍ਰਿਤਸਰ ਸਾਹਿਬ ਦੇ ਵਿੱਚ ਪ- ਅਹ ਜਿਹੜਾ ਡੌਗ ਸ਼ੋਅ ਹੋਇਆ, ਇੱਥੇ ਬਰੀਡ ਆ ਵੀਰ ਕੋਲੇ, ਕਹਿੰਦੇ ਹਸਕੀ ਆ, ਵੱਖਰੀ ਜਿਹੀ ਆ ਥੋੜਾ ਜਿਹਾ। ਤੁਸੀਂ ਹਸਕੀ ਦੇ ਕਲਰ ਦੇਖੇ ਹੋਣਗੇ, black tan, sorry, black and white, brown white, ਹਨਾ? ਤਾਂ ਇਹ ਥੋੜਾ ਕੁਝ ਵੱਖਰਾ ਹੀ ਹੈ, ਮੈਂ ਤੁਹਾਨੂੰ ਤਾਂ ਦਿਖਾ ਰਿਹਾ। ਆਹ ਦਿਖਾ ਬਈ ਨਹੀਂ ਡੌਗ, ਆਹ ਦੇਖੋ ਕਿੰਨਾ ਪਿਆਰਾ। ਪਹਿਲੀ ਗੱਲ ਤਾਂ ਕਿ ਇਹ ਚੀਜ਼ ਦੇਖਣ ਵਾਲੀ ਹੈ, ਬਹੁਤ ਜ਼ਿਆਦਾ ਐਕਟਿਵ ਹੈ। ਆਹ ਦੇਖੋ, ਔਰ ਪੂਰਾ ਫਰੈਂਡਲੀ ਆ। ਇਹਦਾ ਫਰ ਵਗੈਰਾ ਤੁਸੀਂ ਦੇਖੋ, ਮੈਨੂੰ ਲੱਗਦਾ ਹਜੇ ਪ੍ਰੋਪਰ ਇਹਦਾ ਫਰ ਆਇਆ ਨਹੀਂ ਹੈਗਾ।
सर अभी बच्चा है, बच्चा है।
ਹਾਂਜੀ, ਕਿੰਨੀ ਏਜ ਹੋ ਗਈ ਇਹਦੀ?
सर ये अभी दस महीने के पास है।
ਅੱਛਾ, ਹੁਣ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਵੀਰ ਜੀ, ਤੁਸੀਂ ਕਿੱਥੋਂ ਆਏ ਹੋ?
हाँ जी जी ਸਰ, ਆਪਾਂ ਅੰਮ੍ਰਿਤਸਰ ਤੋਂ ਲੋਕਲ ਹੈਗੇ ਆ ਤੇ।
ਅੱਛਾ, ਲੋਕਲ ਹੀ
ਹਾਂਜੀ ਹਾਂਜੀ, ਤੇ ਇੰਪੋਰਟ ਕਰਵਾਇਆ ਕੈਨੇਡਾ ਤੋਂ।
ਹਾਂਜੀ, ਇੱਕ
ਇੰਪੋਰਟ ਕਰਵਾਇਆ ਇਹ।
ਹਾਂਜੀ ਹਾਂਜੀ ਹਾਂਜੀ।
ਇਹ ਜਿਹੜੇ ਤੁਸੀਂ ਦੂਜੇ ਹਸਕੀ ਇੱਥੇ ਆਪਾਂ ਮੈਂ ਹੋਰ ਵੀ ਦੇਖੇ ਹੈਗੇ ਹਨਾ, ਉਹਨਾਂ ਦੇ ਕਲਰ ਵੱਖਰੇ ਹੁੰਦੇ ਨੇ, ਇਹ ਡੱਬ ਖੜੱਬਾ ਜਾਂ ਕਿਉਂ ਆ?
ਹਾਂਜੀ ਹਾਂਜੀ। सर ये यूनिक कलर है, यहाँ पे नहीं मिलता, इंडिया में नहीं है।
ਅੱਛਾ, ਇਹ ਮਿਲਦਾ ਨਹੀਂ ਇੱਥੇ।
नहीं, यार इंडिया में दो डॉग है, एक हमारे पास है, एक हमारे रिलेटिव के पास है।
ਇਹਦਾ ਬੋਲਣਾ ਹੈ।
ਅੱਛਾ, ਕਿੰਨੀ ਇਹਦਾ ਕਿੰਨਾ ਪ੍ਰਾਈਸ ਲਗਾਤੀ?
सर कॉस्टली मेरे भैया ने की है, पे कितनी
ਇੱਕ ਸੌ ਪੰਜਾਹ।
वन फिफ्टी लाख।
ਅਹ ਕਿੱਥੋਂ ਇੰਪੋਰਟ ਕਰਵਾਇਆ?
सर ये क्या है?
ਕੈਨੇਡਾ ਤੋਂ। ਇਹ ਕਿੱਥੋਂ ਦੀ ਬਰੀਡ ਆ ਇਹ?
सर ये फिलहाल तो टेंट हो गया।
ਅੱਛਾ, ਇਹ ਇਹਦੀ ਆਈਜ਼ ਕੌਣ ਸੀ, ਜਿਵੇਂ ਹਸਕੀ ਦੇ ਵਿੱਚ ਬਲੂ ਆਈਜ਼ ਹੁੰਦੀ ਹੈ ਜਾਂ ਨਾਰਮਲ ਆਈਜ਼?
सर इसकी ऑड आइज है, ऑड आइज है।
ਦਿਖਾਈਓ ਮਾੜਾ ਜਿਹਾ।
ਹਸਕੀ ਦੋ ਸੌ।
ਹਾਂ,
ਹੈਲੋ ਹੈਲੋ
ब्राउन कलर।
ਠੀਕ ਹੈ, ਨਾਰਮਲ ਆਈਜ਼ ਹੈ ਨਾ।
हाँ जी जी।
ਤੇ ਇਹਦਾ ਕਿੱਦਾਂ ਦਾ ਸੁਭਾਅ ਹੁੰਦਾ ਹੈ? ਦੂਜੇ ਹਸਕੀ ਵਾਂਗ ਹੀ ਹੁੰਦਾ ਹੈ?
नहीं, ऐसी सेम ही बात है, इसकी सेम ही होंगे ऑलमोस्ट।
ਹੈਲੋ, ਜਿੰਨੇ ਵੀ ਐਗਜ਼ੀਬਿਟਰ ਜਿਨ੍ਹਾਂ ਨੇ ਡੌਗ ਸ਼ੋਅ ਕਰਨੇ ਆਪਣੇ, ਉਹ ਕਾਈਂਡਲੀ ਕੈਸ਼ ਕਾਊਂਟਰ ਤੇ ਆ ਕੇ ਆਪਣੇ ਐਗਜ਼ੀਬਿਟ ਨੰਬਰ ਲੈ ਲਓ ਜੀ।
ਹਾਈਟ ਵਗੈਰਾ ਹੋਰ ਕਿਹਦੀ ਕੋਲ ਜਾਊਗੀ?
थोड़ा होएगा बड़ा, भी बच्चा है।
ਓਏ, ਜਿਹੜੇ ਕੋਲ ਦਾ
ਕੈਸ਼ ਕਾਊਂਟਰ ਰਾਇਲ ਕੈਨਿਨ ਦੇ ਸਟਾਲ ਦੇ ਬਿਲਕੁਲ ਨਾਲ ਲੱਗਾ।
ਗੋਲੀ ਕੋਲ ਤੋਂ ਹੀ ਹੋਣਾ। ਇਹਦਾ ਵੇਟ ਕਿੰਨਾ ਕੁ ਹੋਣਾ
सर ये बच्चा, इसका वेट
ਐਸਟੀਮੇਟਲੀ?
फिफ्टीन
ਓਕੇ।
हाँ जी
ਇਹਦੀ ਇਹਦੀ ਮੀਟਿੰਗ ਵਗੈਰਾ ਕਰਵਾਈ?
सर, अभी बच्चा है इसका ना, आफ्टर डेढ़ साल के बाद कराएंगे।
ਟੋਟਲ ਕਿੰਨੇ ਏਜ ਦਾ ਹੋ ਗਿਆ ਹੈ?
सर, ग्यारह महीने।
ਪ੍ਰੋਪਰ ਗਿਆਰਾਂ ਮਹੀਨੇ ਦਾ। ਤੇ ਕਦੋਂ ਸਟਾਰਟ ਕਰਾ ਦੇਣੀ ਹੈ ਜੀ?
ਹੈਲੋ,
सर, मीटिंग देखो, हमने ना थोड़ा अच्छा मीटिंग किया है इसके अंदर, अ, डेढ़ साल के बाद हो जाएगा, फिर इसकी मीटिंग कराएंगे।
ਹਾਂ,
अभी हमारे को मीटिंग के लिए काफ़ी ज़्यादा आ रही है कि मीटिंग करवाओ, पर हम करवा रहे हैं तो बच्चा है अभी वो।
ਤੇ ਅੱਜ ਇਹਨੂੰ ਓਕੇ, ਤੇ ਅੱਜ ਸ਼ੋਅ ਲਾ ਰਹੇ ਉਹਨੂੰ?
हाँ जी, हाँ जी।
ਇਹਦੇ ਮੁਕਾਬਲੇ ਚ ਹੋਰ ਇਦਾਂ ਦਾ ਕੋਈ ਬੱਚਾ ਆਇਆ ਸ਼ੋਅ ਦੇ ਵਿੱਚ ਹੁਣ ਤੱਕ?
I think so no.
ਨਹੀਂ, ਗੱਲਬਾਤ ਦੀ ਆਵਾਜ਼ ਨਾ ਜਾਵੇ।
ਮੰਨ ਲਓ ਕੱਲੀ ਹੈ ਇਹ, ਫਿਰ ਇਹਨੂੰ ਕਿਹੜੇ ਹਸਕੀ ਚਲਾਣਗੇ ਦੂਜੇ ਚ?
कल है। नहीं, एक्चुअली लान के ऑल सेम हस्की में है ये, पर डिफरेंट चीज़ है, यूनिक है।
ਓਕੇ,
ऑल हस्की इंडिया में हस्की पाई जाती है, उनसे ये यूनिक चीज़ है।
ਉਹਨਾਂ ਤੋਂ ਅਲੱਗ ਆ ਉਹ, ਤਾਂ ਹੀ ਅਸੀਂ ਤੁਹਾਡੇ ਕੋਲ ਆਏ ਵੀ ਇਹ ਅਲੱਗ ਬਰੀਡ ਹੈ।
तो ना, हाँ जी।
ਮੈਂ ਦੇਖਿਆ ਹਸਕੀ ਸਾਰੇ ਦੇਖ ਕੇ ਮੈਂ ਫਿਰ ਇਹਨੂੰ ਆਇਆ ਵੀ ਇਹਨੂੰ ਦੇਖਦੇ ਆਪਾਂ। ਤੇ ਮੰਨ ਲਓ ਮੈਂ ਇਹਨੂੰ ਜਾਂ ਮੈਂ ਪਕੜਾਂ, ਕੋਈ ਕਹਿੰਦਾ ਤਾਂ ਨਹੀਂ ਕੁਛ?
नहीं सर, फिलहाल नहीं, नहीं। हेलो, इसका नाम सिम्बा।
ਹੈਲੋ, ਕੀ ਨਾਮ ਹੈ ਇਹਦਾ? ਸਿੰਬਾ।
हाँ जी, बहुत फ्रेंडली फ्रेंडली है।
ਹੈਲੋ ਹੈਲੋ ਸਿੰਬਾ, ਹੈਲੋ। ਦੇਖੋ, ਪੂਰਾ ਇੱਕ ਤਾਂ ਐਕਟਿਵ ਬਹੁਤ ਜ਼ਿਆਦਾ ਹੈ ਹਨਾ, ਤੁਸੀਂ ਦੇਖੋ, ਮੈਂ ਜਿੱਦਾਂ ਦਾ
हाँ जी सर, एक्टिविटी तो काफ़ी अच्छी,
Hello, hello.
ਦੇਖ ਰਿਹਾ ਇਹਨੂੰ ਪ੍ਰੋਪਰ ਟੱਪ ਰਿਹਾ ਪੂਰਾ ਐਨ।
बहुत बहुत।
ਤੇ ਇਹਨੂੰ ਘਰੇ ਬੰਨ ਕੇ ਰੱਖਦੇ ਹੋ ਜਾਂ ਕਿੱਦਾਂ?
नहीं नहीं सर, खुला रहता है।
ਖੁੱਲਾ ਰਹਿੰਦਾ ਕਿ
All the exhibitors are requested to get their exhibit numbers from the cash counter.
ਮਤਲਬ ਇਨ ਫਿਊਚਰ ਇਹਦੀ ਤੁਸੀਂ Meeting ਲੈਣੀ ਆ ਤਾਂ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਕਰਵਾਉਂਗੇ ਤਾਂ ਹੈਗੇ, ਫਿਰ ਉਹ ਕਿੱਦਾਂ ਦੀ ਫੀਮੇਲ ਲੱਭੋਗੇ?
हाँ जी जी सर, करवाएंगे। सर, एक्चुअली अच्छी क्वालिटी की फीमेल है इसकी, जो इसके
ਓਕੇ, ਮੰਨ ਲਓ ਇਹਦੇ ਲੈਵਲ ਦੀ ਹੋ।
लेवल की हो रही है, तो उससे मीटिंग करवाएंगे।
ਓਕੇ, ਅੱਛਾ, ਇੱਕ ਚੀਜ਼ ਹੋਰ ਆ, ਇਹਦਾ ਫਰ ਹੋਰ ਫਲਫੀ ਹੋਣਾ
हाँ जी जी भी होना है, फिर काफ़ी बड़ा फर्म, तकरीबन दो।
ਕਦ ਤੱਕ ਹੋ ਜਾਣਾ? ਮੈਂ ਇਹ ਤੋਂ ਪਤਾ ਲੱਗਦਾ ਨਾ, ਦੇਖੋ ਇਹਦੀ ਟੇਲ ਦੇਖੋ ਕਿੰਨਾ ਫਲਫੀ ਹੈ, ਬਹੁਤ ਜ਼ਿਆਦਾ ਨਾ।
हाँ जी जी सर, डेढ़ सौ तक काफ़ी होना बड़ा।
ਤੇ ਤੁਹਾਡਾ ਕੰਟੈਕਟ ਨੰਬਰ ਦਿਓ ਪਹਿਲਾਂ, ਕੀ ਆ?
लिख लो, double nine one four three six two eight zero, double nine one four three six two eight zero.
ਬੋਲ ਦਿਓ, repeat ਕਰੋ। ਤੇ ਆਪਣਾ ਲੋਕੇਸ਼ਨ?
Amritsar.
ਹਾਂ ਸੀ।
हाँ सर।
ਲਓ ਵੀ, ਕਿਸੇ ਨੂੰ ਇਹ ਹਸਕੀ ਬਾਈ ਇੰਪੋਰਟ ਕਰਵਾਇਆ ਹਸਕੀ ਬਾਈਆਂ ਨੇ, ਇਹਦੀ ਮੀਟਿੰਗ ਵਗੈਰਾ ਜਾਂ ਕੋਈ ਹੋਰ ਜਾਣਕਾਰੀ ਲੈਣੀ ਹੈ ਤੁਸੀਂ, ਇਹ ਦੇਖੋ ਬਹੁਤ ਪਿਆਰਾ ਪੱਪੀ ਆ, ਇੰਨਾ ਐਕਟਿਵ ਹੈ। ਇਹਦੇ ਬਾਰੇ ਕੋਈ ਜਾਣਕਾਰੀ ਲੈਣੀ ਆ ਅਹ ਜਾਂ ਮੀਟਿੰਗ ਕਰਵਾਉਣੀ ਆ ਤਾਂ ਇਹਨਾਂ ਨਾਲ ਤੁਸੀਂ ਵੀਡੀਓ ਤੋਂ ਨੰਬਰ ਲੈ ਕੇ ਕੰਟੈਕਟ ਕਰ ਸਕਦੇ ਹੋ। ਠੀਕ ਆ ਜੀ, ਬਹੁਤ ਬਹੁਤ ਧੰਨਵਾਦ।